T V twenty four news Punjab ਵੇਖ ਰਹੇ ਹੋ ਤੁਸੀਂ ਤੇ ਇਸ ਵੇਲੇ ਦੀ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਆਪ ਸੁਪਰੀਮੋ ਤੇ ਦਿੱਲੀ ਦੇ ਸੀਐਮ ਅਰਵਿੰਦ ਕੇਜਰੀਵਾਲ ਨੂੰ ਹੁਣ ਈਡੀ ਜਾਣੀ ਕਿ ਇਨਫੋਰਸਮੈਂਟ ਡਾਇਰੈਕਟੋਰੇਟ ਦੇ ਵੱਲੋਂ ਤੀਜਾ ਸੰਮਨ ਦਿੱਤਾ ਗਿਆ ਹੈ। ਤੀਜਾ ਸੰਮਨ ਭੇਜਿਆ ਗਿਆ ਕਿ ਈਡੀ ਦੇ ਅੱਗੇ ਤਿੰਨ ਜਨਵਰੀ ਨੂੰ ਪੇਸ਼ ਹੋਣ। ਦਿੱਲੀ ਐਕਸਾਈਜ਼ ਪਾਲਿਸੀ ਸਕੈਮ ਜਾਣੀ ਕਿ ਸ਼ਰਾਬ ਨੀਤੀ ਘੁਟਾਲੇ ਨੂੰ ਲੈ ਕੇ ਜੋ ਕੇਸ ਚੱਲ ਰਿਹਾ, ਉਸ ਦੇ ਵਿੱਚ ਪਹਿਲਾਂ ਹੀ ਸਤਿੰਦਰ ਜੈਨ ਤੇ ਡਿਪਟੀ ਸੀਐਮ ਦਿੱਲੀ ਦੇ ਮਨੀਸ਼ ਸਿਸੋਦੀਆ ਜੇਲ੍ਹ ਦੇ ਵਿੱਚ ਹਨ। ਉਸ ਨੂੰ ਲੈ ਕੇ ਹੁਣ ਈਡੀ ਨੇ ਅਰਵਿੰਦ ਕੇਜਰੀਵਾਲ ਤੇ ਸ਼ਿਕੰਜਾ ਕੱਸਣਾ ਸ਼ੁਰੂ ਕਰ ਦਿੱਤਾ ਤੇ ਅਰਵਿੰਦ ਕੇਜਰੀਵਾਲ ਨੂੰ ਇਹ ਤੀਜਾ ਸੰਮਨ ਭੇਜਿਆ ਗਿਆ ਕਿ ਉਹ ਈਡੀ ਦੇ ਸਾਹਮਣੇ ਪੇਸ਼ ਹੋਣ। ਇਸ ਤੋਂ ਪਹਿਲਾਂ ਉਹਨਾਂ ਨੂੰ ਇੱਕੀ ਦਸੰਬਰ ਦੇ ਲਈ ਸੰਮਨ ਭੇਜਿਆ ਗਿਆ ਸੀ, ਜੋ ਕਿ ਦੂਜਾ ਸੰਮਨ ਸੀ, ਪਰ ਅਰਵਿੰਦ ਕੇਜਰੀਵਾਲ ਪੇਸ਼ ਨਹੀਂ ਹੋਏ ਸਨ ਤੇ ਉਹ ਹੁਸ਼ਿਆਰਪੁਰ ਲਈ ਰਵਾਨਾ ਹੋ ਗਏ ਸਨ। ਹੁਸ਼ਿਆਰਪੁਰ ਦੇ ਵਿਪਾਸਨਾ ਸੈਂਟਰ ਦੇ ਲਈ ਰਵਾਨਾ ਹੋਏ ਸਨ ਤੇ ਹੁਣ ਵੀ ਹੁਸ਼ਿਆਰਪੁਰ ਹਨ। ਇਹ ਕਿਹਾ ਜਾ ਰਿਹਾ ਕਿ ਅਰਵਿੰਦ ਕੇਜਰੀਵਾਲ ਘੱਟੋ ਘੱਟ ਦਸ ਦਿਨ ਹੁਸ਼ਿਆਰਪੁਰ ਰਹਿਣਗੇ ਤੇ ਵੇਖਣਾ ਦਿਲਚਸਪ ਹੋਵੇਗਾ ਕਿ ਇਹ ਇਹ ਤੀਜਾ ਸੰਮਨ ਭੇਜਿਆ ਗਿਆ, ਇਸ ਦੇ ਉਹਨਾਂ ਤੇ ਕੀ ਅਸਰ ਹੁੰਦਾ ਤੇ ਉਹ ਪੇਸ਼ ਹੁੰਦੇ ਨੇ ਜਾਂ ਨਹੀਂ ਪੇਸ਼ ਹੁੰਦੇ, ਕਿਉਂਕਿ ਹੁਣ ਈਡੀ ਦੇ ਵੱਲੋਂ ਤੀਜਾ ਸੰਮਨ ਅਰਵਿੰਦ ਕੇਜਰੀਵਾਲ ਨੂੰ ਭੇਜ ਦਿੱਤਾ ਗਿਆ ਤੇ ਕਿਹਾ ਗਿਆ ਤਿੰਨ ਜਨਵਰੀ ਨੂੰ ਈਡੀ ਦੇ ਅੱਗੇ ਪੇਸ਼ ਹੋਣ ਤਾਂ ਕਿ ਈਡੀ ਜਾਂਚ ਕਰ ਸਕੇ ਤੇ ਅੰਦਾਜ਼ਾ ਲਾ ਸਕੇ ਕਿ ਸ਼ਰਾਬ ਘੁਟਾਲੇ ਦੇ ਵਿੱਚ ਅਰਵਿੰਦ ਕੇਜਰੀਵਾਲ ਦਾ ਕਸੂਰ ਹੈ ਜਾਂ ਫਿਰ ਨਹੀਂ। ਤਾਂ ਅਰਵਿੰਦ ਕੇਜਰੀਵਾਲ ਨੇ ਪਹਿਲਾਂ ਹੀ ਜੋ ਦੋ ਸੰਮਨ ਭੇਜੇ ਗਏ ਨੇ, ਉਹਨਾਂ ਨੂੰ ਕਿਹਾ ਹੈ ਕਿ ਪੋਲੀਟੀਕਲ ਮੋਟੀਵੇਟਡ ਨੇ, ਰਾਜਨੀਤੀ ਕੀਤੀ ਜਾ ਰਹੀ ਹੈ, ਬੀਜੇਪੀ ਦੇ ਵੱਲੋਂ ਏਜੰਸੀਆਂ ਦਾ ਯੂਜ਼ ਕੀਤਾ ਜਾ ਰਿਹਾ ਹੈ, ਉਹਨਾਂ ਦਾ ਮਿਸਯੂਜ਼ ਕੀਤਾ ਜਾ ਰਿਹਾ ਹੈ ਤਾਂ ਕਿ ਉਹ ਸਾਡੀ ਪਾਰਟੀ ਨੂੰ ਵਧਣ ਤੋਂ ਰੋਕ ਲੈਣ। ਤਾਂ ਇਹ ਫਰੈਸ਼ ਅਪਡੇਟ TV24 News Punjab ਤੇ ਤੁਹਾਨੂੰ ਦੇ ਰਹੇ ਹਾਂ ਕਿ ਅਰਵਿੰਦ ਕੇਜਰੀਵਾਲ ਨੂੰ ਤੀਜਾ ਸੰਮਨ ਇਨਫੋਰਸਮੈਂਟ ਡਾਇਰੈਕਟੋਰੇਟ ਦੇ ਵੱਲੋਂ ਦਿੱਤਾ ਗਿਆ ਤਾਂ ਕਿ ਉਹਨਾਂ ਤੋਂ ਜਾਂਚ ਕੀਤੀ ਜਾਵੇ। ਹੋਰ ਰਿਪੋਰਟ ਦੇ ਲਈ ਵੇਖਦੇ ਰਹੋ TV24 News Punjab.